Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ kalalmajra। ਦਰਸ਼ਕੋ, ਅੱਜ ਬੀਬੀ ਕਿਰਨਜੀਤ ਕੌਰ ਸਰਕਾਰੀ ਸੈਕੰਡਰੀ ਸਕੂਲ ਪਿੰਡ ਮਹਿਲ ਕਲਾਂ ਵਿਖੇ ਪਹੁੰਚੇ ਹਾਂ, ਜਿੱਥੇ ਕਿ ਅੱਜ ਬੱਚਿਆਂ ਦਾ ਮਾਣ ਸਨਮਾਨ ਕੀਤਾ ਗਿਆ ਤੇ ਉੱਥੇ ਹੀ ਸਕੂਲ ਦੇ ਪ੍ਰਿੰਸੀਪਲ ਸਾਹਿਬ ਅਤੇ ਇੱਥੋਂ ਦੇ ਸਰਪੰਚ ਸਰਦਾਰ ਸਰਬਜੀਤ ਸਿੰਘ ਸੰਭੂ ਅਤੇ ਸਕੂਲ ਦੇ ਚੇਅਰਮੈਨ ਜਗਸੀਰ ਸਿੰਘ ਜੀ ਖਾਲਸਾ ਉਹ ਹਾਜ਼ਰ ਹਨ। ਇੱਥੇ ਪਰਿਵਾਰ ਵੱਲੋਂ ਸੇਵਾ ਹੋਈ ਹੈ, ਉਹਦੇ ਲਈ ਤੁਹਾਡੇ ਤੱਕ ਸ਼ਬਦ ਆ ਜਿਹੜੇ ਪਹੁੰਚਾਵਾਂਗੇ। ਆਪਾਂ ਪ੍ਰਿੰਸੀਪਲ ਨੂੰ ਮਿਲਦੇ ਹਾਂ।
ਹਾਂਜੀ, ਅੱਜ ਦਾ ਜਿਹੜਾ ਜੀ ਪ੍ਰਿੰਸੀਪਲ ਸਰਵਣ ਸਿੰਘ ਔਜਲਾ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਹੈ, ਦੋਨੋਂ ਸਰਪੰਚ ਸਾਹਿਬਾਨ ਤੇ ਸਾਡੀ ਸਕੂਲ ਮੈਨੇਜਮੈਂਟ ਕਮੇਟੀ ਵੱਲੋਂ ਸਾਰਾ ਜੋ ਐਨ ਆਰ ਆਈ ਦੇ ਸਹਿਯੋਗ ਦੇ ਨਾਲ ਇਹਨਾਂ ਦੇ ਪਰਿਵਾਰ ਵੱਲੋਂ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਇੱਕ ਲੱਖ ਰੁਪਏ ਦੇ ਬਲੇਜ਼ਰ ਜਿਹੜੇ ਦਿੱਤੇ ਗਏ ਨੇਗੇ। ਲਗਭਗ ਇੱਕ ਸੌ ਬਿਆਲੀ ਵਿਦਿਆਰਥੀ ਨੇਗੇ ਜਿਨ੍ਹਾਂ ਨੂੰ, ਅਹ ਕਿਉਂਕਿ ਸਕੂਲ ਆਫ ਐਮੀਨੈਂਸ ਬਣਿਆ, ਬਾਕੀ ਜਿਹੜੇ ਵਿਦਿਆਰਥੀਆਂ ਨੂੰ ਸਰਕਾਰ ਵੱਲੋਂ ਵਰਦੀ ਦਿੱਤੀ ਗਈ ਤਾਂ ਸਾਨੂੰ ਫਿਰ ਦ- ਮਹਿਸੂਸ ਹੁੰਦਾ ਸੀ ਕਿ ਦੂਜੇ ਵਿਦਿਆਰਥੀ, ਜਿਵੇਂ ਹੁਣ ਸਰਦੀ ਆ ਗਈ ਸੀਗੀ, ਜਦੋਂ ਉਹ ਰੰਗ ਬਰੰਗੀਆਂ ਜਿਹੀਆਂ ਕੋਟੀਆਂ ਪਾ ਕੇ ਆਉਂਦੇ ਸੀਗੇ ਤਾਂ ਸਾਨੂੰ ਚੰਗਾ ਨਹੀਂ ਸੀ ਲੱਗਦਾਗਾ। ਤਾਂ ਜਦੋਂ ਅਸੀਂ ਇਹਨਾਂ ਦੇ ਨਾਲ ਗੱਲ ਕੀਤੀ ਤਾਂ ਇਹ ਪਰਿਵਾਰ ਪਿਛਲੇ ਵਾਰ ਵੀ ਇਹਨਾਂ ਨੇ ਵਿਦਿਆਰਥੀਆਂ ਨੂੰ ਨਗਦ ਇਨਾਮ ਦੇ ਕੇ ਸਨਮਾਨਿਤ ਕੀਤਾ ਸੀਗਾ ਤੇ ਇਸ ਵਾਰ ਜਿਹੜਾ ਹੈਗਾ ਇਹ ਜਿਹੜਾ ਵਿਦਿਆਰਥੀਆਂ ਨੂੰ ਬਲੇਜ਼ਰ ਦਿੱਤੇ ਗਏ ਨੇਗੇ, ਤਾਂ ਇਹਦੇ ਲਈ ਅਸੀਂ ਸਮੂਹ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਜਿਹੜਾ ਪੰਚਾਇਤਾਂ ਨੂੰ ਜਾਂ ਸਮਾਜ ਨੂੰ ਜਿਹੜਾ ਹੈਗਾ ਉਹ ਅਪੀਲ ਵੀ ਕਰਦੇ ਹਾਂ ਕਿ ਇਸੇ ਤਰ੍ਹਾਂ ਜੇ ਸਾਡਾ ਸਮਾਜ, ਸਾਡੇ ਲੋਕ ਜਿਹੜੇ ਆ, ਐਨ ਆਰ ਆਈ ਵੀਰ ਹੈ, ਪੰਚਾਇਤਾਂ ਜਿਹੜੀਆਂ ਨੇਗੀਆਂ, ਉਹ ਸਾਡੀਆਂ ਸੰਸਥਾਵਾਂ ਦੇ ਨਾਲ ਜੁੜ ਕੇ ਜਿਹੜੇ ਸਾਡੇ ਚੱਲਣਗੇ, ਸਾਨੂੰ ਅੱਗੇ ਜਿਹੜਾ ਵਿਦਿਆਰਥੀਆਂ ਨੂੰ ਅਸੀਂ ਵਧੀਆ ਭਵਿੱਖ ਜਿਹੜਾ ਹੈਗਾ ਉਹ ਬਣਾ ਸਕਦੇ ਹੈਗੇ, ਕਿਉਂਕਿ ਸਰਕਾਰਾਂ ਵੱਲੋਂ ਜਿੱਥੇ ਵੀ ਕੋਈ ਮਾੜੀ ਮੋਟੀ ਘਾਟ ਵਾਧ ਰਹਿੰਦੀ ਹੈਗੀ, ਉਹਨੂੰ ਜਿਹੜਾ ਹੈਗਾ ਸਾਡਾ ਸਮਾਜ ਪੂਰਾ ਕਰ ਸਕਦਾ ਹੈ। ਜਿਵੇਂ ਇਹ ਚੀਜ਼ ਕੀਤੀ ਹੈ ਕਿ ਜਿਹੜੇ ਵਿਦਿਆਰਥੀ ਰਹਿੰਦੇ ਸੀ ਉਹਨਾਂ ਨੂੰ ਜਿਹੜਾ ਇਹਨਾਂ ਨੇ ਬਲੇਜ਼ਰ ਦੇ ਕੇ ਕੀਤਾ ਹੈ, ਇਸੇ ਤਰ੍ਹਾਂ ਹੀ ਲੇਕਿਨ ਅਸੀਂ ਸਟਾਫ ਵੱਲੋਂ ਵੀ ਜਿਹੜਾ ਹੈਗਾ ਸਕੂਲ ਵੱਲੋਂ ਪੜ੍ਹਾਈ ਦੇ ਪੱਖ ਤੋਂ, ਹਰੇਕ ਪੱਖ ਤੋਂ ਜਿਹੜਾ ਸਕੂਲ ਨੂੰ ਬਿਹਤਰੀ ਵੱਲ ਲਿਜਾਣ ਵੱਲ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਚੇਅਰਮੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਮਹਾਨ ਸ਼ਖਸੀਅਤ ਜਿਹਨੇ ਆਪਣੀ ਜ਼ਿੰਦਗੀ ਦਾ ਬਹੁਤ ਬੜਾ ਲੰਮਾ ਸਮਾਂ ਦੇਸ਼ ਦੀ ਕਹਿ ਲਓ ਸਮਾਜ ਦੀ ਸੇਵਾ ਦੇ ਲਈ ਲਾਇਆ ਹੈ, ਜਿਨ੍ਹਾਂ ਨੇ ਵਿੱਦਿਆ ਨੂੰ ਇੱਕ ਲੰਗਰ ਦੀ ਤਰ੍ਹਾਂ ਵੰਡਿਆ, ਇੱਕ ਇਤਿਹਾਸਕਾਰ, ਲੇਖਕ, ਇੱਕ ਉੱਘੇ ਸਮਾਜ ਸੇਵੀ ਸਵਰਗਵਾਸੀ ਪ੍ਰਿੰਸੀਪਲ ਸਰਵਣ ਸਿੰਘ ਜੀ ਔਜਲਾ, ਉਹਨਾਂ ਦੀ ਅੱਜ ਇਹ ਸਕੂਲ ਦੇ ਵਿੱਚ ਸਾਡੇ ਪਿਛਲੀ ਵਾਰ ਪਰਿਵਾਰ ਆਇਆ ਸੀ, ਸਾਰੀ ਫੈਮਿਲੀ ਦੇ ਵੱਲੋਂ ਰਲ ਮਿਲ ਕੇ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕੀਤਾ। ਇਸ ਵਾਰ ਵੀ ਸੋ ਉਹਨਾਂ ਦੇ ਬੇਟੇ ਸਰਦਾਰ ਬਰਜਿੰਦਰ ਸਿੰਘ ਜੀ ਔਜਲਾ, ਡਾਕਟਰ ਪਰਮਜੀਤ ਸਿੰਘ ਜੀ ਔਜਲਾ, ਸੋ ਇਹ ਪਰਿਵਾਰ ਦੇ ਵੱਲੋਂ ਇਸ ਵਾਰ ਵੀ, ਸੋ ਭਾਵੇਂ ਵਿਦੇਸ਼ ਬੈਠੇ ਨੇ, ਪਰ ਇਹ ਸਕੂਲ ਨੂੰ ਯਾਦ ਕਰਦੇ ਹੋਏ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਲੱਖ ਰੁਪਏ ਨਗਦ ਰਾਸ਼ੀ, ਜੋ ਕਿ ਸਾਡੇ ਸਰਪੰਚ ਮਹਿਲ ਕਲਾਂ ਸੋਢੇ ਸਰਪੰਚ ਸਰਦਾਰ ਸਰਬਜੀਤ ਸਿੰਘ ਸੰਭੂ, ਇਹਨਾਂ ਦੇ ਰਾਹੀਂ ਭੇਜੀ ਗਈ। ਸੋ ਅਸੀਂ ਬੱਚਿਆਂ ਨੂੰ ਜਿਹੜੇ ਬਲੇਜ਼ਰ ਨੇ ਲੈ ਕੇ ਦਿੱਤੇ ਨੇ ਤੇ ਜਿਹੜੀ ਕੁਝ ਕੁ ਰਾਸ਼ੀ ਬਚੀ ਸੀ, ਉਹ ਅਸੀਂ ਜੋ ਛੇ ਸੱਤ ਸਾਡੇ ਕਹਿ ਲਓ ਕਿ ਜਿਹੜੇ ਪੀਅਨ ਵਗੈਰਾ, ਚੌਂਕੀਦਾਰ ਨੇ, ਸਟਾਫ ਹੈ, ਸੇਵਾਦਾਰ ਕਰਮਚਾਰੀ, ਉਹਨਾਂ ਨੂੰ ਵੀ ਅਸੀਂ ਵਰਦੀ ਲੈ ਕੇ ਦੇਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਮੁੱਚੇ ਪਰਿਵਾਰ ਦਾ ਅਤੇ ਨਗਰ ਦੀਆਂ ਦੋਵੇਂ ਗ੍ਰਾਮ ਪੰਚਾਇਤਾਂ, ਸਾਡੇ ਮਹਿਲ ਕਲਾਂ ਤੋਂ ਸਰਪੰਚ ਸ਼੍ਰੀਮਤੀ ਕਿਰਨਾ ਰਾਣੀ ਬਾਂਸਲ ਔਰ ਮਹਿਲ ਕਲਾਂ ਸੋਢਿਆਂ ਤੋਂ ਸਰਬਜੀਤ ਸਿੰਘ ਸੰਭੂ, ਇਹ ਵੀ ਆਪਣੇ ਸਮੁੱਚੇ ਮੈਂਬਰਾਂ ਦੇ ਨਾਲ ਪਹੁੰਚੇ ਹੈ। ਸੋ ਮੈਨੇਜਮੈਂਟ ਕਮੇਟੀ ਵੀ ਹਾਜ਼ਰ ਹੈ, ਪੱਤਰਕਾਰ ਭਾਈਚਾਰਾ ਗੁਰਪ੍ਰੀਤ ਸਿੰਘ ਜੀ ਅਣਖੀ, ਰਾਜਵਿੰਦਰ ਜੀ ਤੇਰਾਂ ਤੇਰਾਂ, ਪ੍ਰਦੀਪ ਸਿੰਘ ਲੋਹਗੜ੍ਹ, ਸੋ ਸਾਰੇ ਤੁਸੀਂ ਹਾਜ਼ਰ ਹੋ। ਤੁਸੀਂ ਮਾਣ ਵਧਾਇਆ ਹੈ, ਸਾਨੂੰ ਮਾਣ ਵੀ ਹੈ। ਦੇਖੋ, ਆਸ ਹੁੰਦੀ ਹੈ ਨਾ ਵੀ ਸਾਡਾ ਐਡਾ ਅੱਜ ਕਹਿ ਲਓ ਹੋਰ ਜਿਗਰਾ ਵਧਿਆ ਕਿ ਸਕੂਲ ਦੀ ਬਿਹਤਰੀ ਲਈ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਹੋਰ ਕਦਮ ਚੁੱਕੀਏ ਤੇ ਸਾਡੀਆਂ ਪੰਚਾਇਤਾਂ ਤੇ ਸਾਨੂੰ ਮਾਣ ਹੈ। ਅੱਜ ਆ ਕੇ ਸਾਰਿਆਂ ਨੇ ਸਕੂਲ ਦੀ ਬਿਹਤਰੀ ਦੇ ਲਈ ਸਾਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਸੋ ਦੁਬਾਰਾ ਫੇਰ ਸਮੂਹ ਔਜਲਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਕਿਰਪਾ ਕਰੇ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਇਸ ਵਕਤ?
ਸਭ ਤੋਂ ਪਹਿਲਾਂ ਤਾਂ ਅਸੀਂ ਔਜਲਾ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬ ਬੱਚਿਆਂ ਦੀ ਬਹੁਤ ਮਦਦ ਕੀਤੀ ਹੈ ਅਤੇ ਤੋਂ ਅੱਗੇ ਵਾਸਤੇ ਵੀ ਬੱਚਿਆਂ ਨੂੰ ਸਹਿਯੋਗ ਦੇਣ ਦਾ ਵਾਅਦਾ ਕੀਤਾ ਹੈ ਤੇ ਅਸੀਂ ਔਜਲਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਕੀ ਫਤਿਹ। ਅਸੀਂ ਬੜੇ ਸਕੂਲ ਵਿੱਚ ਆਏ, ਸਾਨੂੰ ਬਹੁਤ ਵਧੀਆ ਲੱਗਿਆ। ਬੱਚਿਆਂ ਦੇ ਜਦੋਂ ਅਸੀਂ ਬਲੇਜ਼ਰ ਪਾਏ ਹੋਏ ਦੇਖੇ, ਸਾਨੂੰ ਵੀ ਹਿੰਮਤ ਆ ਰਹੀ ਹੈ ਵੀ ਅਸੀਂ ਵੀ ਕੁਝ ਕਰਾਂਗੇ ਮੂਹਰੇ ਬੱਚਿਆਂ ਲਈ। ਹਾਂਜੀ।
ਤੇ ਇਹਦਾ ਪ੍ਰੋਗਰਾਮ ਕਿੱਦਾਂ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ, ਪ੍ਰੋਗਰਾਮ ਵੀ ਬਹੁਤ ਵਧੀਆ ਲੱਗਿਆ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਨਾਲ ਖੜੋਗੇ ਸਕੂਲ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਸਕੂਲ ਦੇ ਨਾਲ ਵੀ ਖੜਾਂਗੇ, ਅਸੀਂ ਬੱਚਿਆਂ ਦੀ ਸਪੋਰਟ ਵੀ ਕਰਾਂਗੇ ਜਿੱਥੋਂ ਤੱਕ ਸਾਨੂੰ ਸਰਕਾਰ ਨੇ ਜਾਂ ਆਪਣੇ ਵੱਲੋਂ। ਅਸੀਂ ਬੱਚਿਆਂ ਲਈ ਬਹੁਤ ਕੁਝ ਬਣਾਉਣ ਨੂੰ ਚਾਹੁੰਦੇ ਆ, ਅਸੀਂ ਉਹ ਕਰਾਂਗੇ ਜ਼ਰੂਰ।
ਜੀ ਜੀ ਪ੍ਰਿੰਸੀਪਲ ਵੱਲੋਂ ਕਈ ਤਰ੍ਹਾਂ ਦੀਆਂ ਮਤਲਬ ਕਿ ਬੱਚਿਆਂ ਨੂੰ ਹਦਾਇਤਾਂ ਵੀ ਦਿੱਤੀਆਂ ਗਈਆਂ ਅਤੇ ਸਹਿਯੋਗ ਵੀ ਦਿੱਤਾ ਗਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਉਹਨਾਂ ਦਾ ਵੀ ਸ਼ੁਕਰੀਆ ਗੁਜ਼ਾਰ ਕਰਦੇ ਹਾਂ ਜੋ ਬੱਚਿਆਂ ਲਈ ਇੰਨਾ ਉਹ ਕਰ ਰਹੇ ਨੇ।
ਉਦਮਾ ਉਪਰਾਲਾ ਕਰ ਰਹੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਸਟਰ ਜੀ, ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਸਹਿਯੋਗ ਨਾਲ ਸਾਨੂੰ ਅੱਜ ਇੱਥੇ ਆਉਣ ਦੀ ਟਾਈਮ ਮਿਲਿਆ। ਦੂਸਰੇ ਨੰਬਰ ਤੇ ਮਾਸਟਰ ਸਵਰਨ ਸਿੰਘ ਜੀ ਸਾਨੂੰ ਪੜ੍ਹਾਉਂਦੇ ਵੀ ਰਹੇ ਆ ਤੇ ਸਾਡੇ ਨੇੜਿਓਂ ਵੀ ਰਹੇ ਆ। ਅਸੀਂ ਉਹਨਾਂ ਦੇ ਵਿਚਾਰ ਸੁਣੇ ਜਾਂ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗੇ ਸੁਭਾਅ ਦੇ ਸੀ, ਖਿਆਲਾਤ ਬਹੁਤ ਚੰਗਾ ਸੀ। ਉਹਨਾਂ ਦਾ ਇੱਕ ਲੱਖ ਰੁਪਈਆ ਜੋ ਬੱਚਿਆਂ ਨੂੰ ਬਲੇਜ਼ਰ ਦੀ ਖਾਤਰ ਦਿੱਤਾ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੇ ਸਮਾਂ ਦਿੱਤਾ ਬੋਲਣ ਦਾ। ਸੋ ਮੰਚ ਤੇ ਬਿਰਾਜਮਾਨ ਅ, ਦੋਵੇਂ ਗ੍ਰਾਮ ਪੰਚਾਇਤਾਂ, ਸਰਦਾਰ ਸਰਬਜੀਤ ਸਿੰਘ ਸ਼ੰਭੂ ਸਰਪੰਚ ਮਹਿਲ ਕਲਾਂ, ਤੁਹਾਡੇ ਸਰਪੰਚ ਬੀਬੀ ਕਿਰਨਾ ਰਾਣੀ ਸਰਪੰਚ ਮਹਿਲ ਕਲਾਂ, ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਰਜਿੰਦਰਪਾਲ ਸਿੰਘ ਜੀ। ਅੱਜ ਬੱਚਿਓ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ ਪ੍ਰਿੰਸੀਪਲ ਸਰਵਣ ਸਿੰਘ ਔਜਲਾ ਉਹਨਾਂ ਦੀ ਯਾਦ 'ਚ ਹੋ ਰਿਹਾ। ਤੁਸੀਂ ਸ਼ਾਇਦ ਨਹੀਂ ਜਾਣਦੇ ਹੋਣੇ ਵੀ ਪ੍ਰਿੰਸੀਪਲ ਸਾਹਿਬ ਕੌਣ ਸੀ ਤੇ ਕਿੱਡੀ ਵੱਡੀ ਸ਼ਖਸੀਅਤ ਦੇ ਉਹ ਮਾਲਕ ਸਨ। ਪ੍ਰਿੰਸੀਪਲ ਸਰਵਣ ਸਿੰਘ ਔਜਲਾ ਨੂੰ ਜੇ ਕਹੀਏ, ਉਹ ਸੰਸਥਾ ਰੂਪੀ ਮਨੁੱਖ ਸਨ ਜਿਨ੍ਹਾਂ ਨੇ ਆਪਣਾ ਜਿਹੜਾ ਸਾਰਾ ਜੀਵਨ ਹੈ ਉਹ ਲੋਕਾਂ ਨੂੰ ਸਿੱਖਿਅਤ ਕਰਨ ਦੇ ਵੱਲ ਲਾਇਆ। ਉਹ ਪੂ- ਪੂਰਨ ਤੌਰ ਤੇ ਜਿਹੜਾ ਅਧਿਆਪਨ ਦੇ ਕਿੱਤੇ ਨੂੰ ਸਮਰਪਿਤ ਸਨ। ਉਹ ਜਿੱਥੇ ਜਿੱਥੇ ਵੀ ਰਹੇ, ਉੱਥੇ ਉੱਥੇ ਉਹਨਾਂ ਨੇ ਸਕੂਲਾਂ ਦੇ ਵਿਕਾਸ ਦੇ ਨਾਲ ਨਾਲ ਨਿੱਜੀ ਤੌਰ ਤੇ ਵਿਦਿਆਰਥੀਆਂ ਨੂੰ ਵਿੱਦਿਆ ਵੱਲ ਪ੍ਰੇਰਿਤ ਕਰਨ ਵੱਲ ਬਹੁਤ ਅਹਿਮ ਰੋਲ ਅਦਾ ਕੀਤਾ। ਇੱਥੋਂ ਤੱਕ ਕਿ ਜੇ ਕੋਈ ਵਿਦਿਆਰਥੀ ਆਰਥਿਕ ਤੌਰ ਤੇ ਪੜ੍ਹਨ ਤੋਂ ਅਸਮਰੱਥ ਸੀ ਜਾਂ ਕਿਸੇ ਦਾ ਪਰਿਵਾਰ ਉਹ ਉਸ ਉਹਨਾਂ ਸਮਿਆਂ ਦੌਰਾਨ ਥੋੜ੍ਹੀ ਬਹੁਤੀਆਂ ਫੀਸਾਂ ਹੁੰਦੀਆਂ ਸੀ, ਉਹ ਭਰਨ ਤੋਂ ਸਮਰੱਥ ਸੀ, ਤਾਂ ਪ੍ਰਿੰਸੀਪਲ ਸਾਹਿਬ ਆਪਣੀ ਤਨਖਾਹ ਦੇ ਵਿੱਚੋਂ ਉਹਨਾਂ ਬੱਚਿਆਂ ਦੀ ਮਦਦ ਕਰਦੇ ਸਨ। ਉਹਨਾਂ ਅ, ਉਸ ਸਮੇਂ ਦੌਰਾਨ ਸਿੱਖਿਆ ਪ੍ਰਾਪਤ ਕਰਕੇ ਅੱਜ ਵੀ ਬਹੁਤ ਸਾਰੇ ਲੋਕ ਮਿਲਦੇ ਨੇ ਜਿਹੜੇ ਇਹ ਦੱਸਦੇ ਨੇ ਵੀ ਉਹ ਜਿਹੜੇ ਉਹਨਾਂ ਨੇ ਜਿਹੜੀ ਵਿੱਦਿਆ ਪ੍ਰਾਪਤ ਕੀਤੀ ਹੈ ਉਹ ਪ੍ਰਿੰਸੀਪਲ ਸਾਹਿਬ ਦੀ ਬਦੌਲਤ ਪ੍ਰਾਪਤ ਕੀਤੀ ਹੈ। ਇਸ ਤੋਂ ਇਲਾਵਾ ਅ, ਸਾਡੇ ਨੇੜੇ ਬਰੀਦਕੇ ਕਲਾਂ ਦਾ ਸਕੂਲ ਹੈ ਜਿੱਥੇ ਉਹ ਲੰਬਾ ਸਮਾਂ ਪੜ੍ਹਾਇਆ ਉਹਨਾਂ ਨੇ। ਸਕੂਲ ਦੀ ਬਿਹਤਰੀ ਲਈ ਬਹੁਤ ਅਹਿਮ ਯੋਗਦਾਨ ਉਹਨਾਂ ਨੇ ਦਿੱਤਾ। ਇਸ ਤੋਂ ਇਲਾਵਾ ਉਹਨਾਂ ਦੇ ਜ- ਜਿਹੜਾ ਜੀਵਨ ਦਾ ਇੱਕ ਅਗਲਾ ਪੜਾਅ ਸੀ, ਉਹ ਇੱਕ ਵਧੀਆ ਇਤਿਹਾਸਕਾਰ ਸਨ। ਆਪਣੇ ਨੇੜੇ ਪਿੰਡ ਵਦੀਦਕੇ ਤੇ ਉੱਥੋਂ ਦੇ ਸ਼ਹੀਦ ਹੋਇਆ ਰਹਿਮਤ ਅਲੀ ਵਦੀਦਕੇ, ਜਿਨ੍ਹਾਂ ਦੇ ਸੰਬੰਧੀ ਉਹਨਾਂ ਨੇ ਇੱਕ ਅਹਿਮ ਖੋਜ ਕੀਤੀ। ਉਹ ਆਪਣੀ ਟੀਮ ਸਮੇਤ ਉੱਥੋਂ ਸਾਡੇ ਸੰਤਾ ਸਿੰਘ ਰਾਹਲ ਹੋਣੀ ਸੀ ਪਿੰਡ ਦੇ, ਹੋਰ ਕਈ ਬਜ਼ੁਰਗਾਂ ਨੂੰ ਲੈ ਕੇ ਪਾਕਿਸਤਾਨ ਵੀ ਗਏ, ਜਿੱਥੇ ਰਹਿਮਤ ਅਲੀ ਦੇ ਪਰਿਵਾਰ ਨੂੰ ਮਿਲੇ ਤੇ ਉਹਨਾਂ ਦੇ ਜੀਵਨ ਦੇ ਉੱਤੇ ਉਹਨਾਂ ਨੇ ਇੱਕ ਪੁਸਤਕ ਵੀ ਲਿਖੀ। ਸੋ ਇਸ ਕਿਸਮ ਦੀ ਸ਼ਖਸੀਅਤ ਸਨ ਜਿਨ੍ਹਾਂ ਨੇ ਅ, ਜਿਨ੍ਹਾਂ ਦਾ ਜਿਹੜਾ ਘਾਟਾ ਸਾਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਪਿਆ, ਜਦੋਂ ਉਹ ਆਪਣੇ ਪਰਿਵਾਰ ਕੋਲੇ ਅਮਰੀਕਾ ਰਹਿ ਰਹੇ ਸਨ ਤੇ ਉੱਥੇ ਸਾਨੂੰ ਸਦੀਵੀ ਵਿਛੋੜਾ ਦੇ ਗਏ। ਜਦੋਂ ਵੀ ਪਿੰਡ ਆਉਂਦੇ ਉਹ ਪਿੰਡ ਦੇ ਪ੍ਰਤੀ, ਲੋ- ਪਿੰਡ ਦੀਆਂ ਜਿਹੜੀਆਂ ਵਿਕਾਸ ਦੇ ਪ੍ਰਤੀ, ਸਕੂਲਾਂ ਪ੍ਰਤੀ ਚਿੰਤਤ ਸਨ। ਉਹਨਾਂ ਨੂੰ ਹਮੇਸ਼ਾ ਇਹ ਹੁੰਦਾ ਸੀ ਵੀ ਉਹ ਕਿ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੋਂ ਦੇ ਜਿਹੜੇ ਸਟੂਡੈਂਟਸ ਨੇ, ਇੱਥੋਂ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਲਈ ਕੁਛ ਕਰ ਸਕਣ, ਕਿਉਂਕਿ ਉਹ ਜਦੋਂ ਵੀ ਆਉਂਦੇ, ਜਿਵੇਂ ਮਾਸਟਰ ਜੀ ਨੇ ਬਹੁਤ ਸਾਰੀਆਂ ਗੱਲਾਂ ਦੱਸ ਦਿੱਤੀਆਂ ਨੇ ਉਹਨਾਂ ਦੀ ਸ਼ਖਸੀਅਤ ਬਾਰੇ ਵੀ, ਇਹਨਾਂ ਨੂੰ ਦੱਸ ਕੇ ਗਏ ਆ ਵੀ ਉਹ ਕੋਈ ਵੀ ਕਿਸੇ ਕਿਸਮ ਦੀ ਮਦਦ ਦੀ ਲੋੜ ਹੈ ਤਾਂ ਮੈਨੂੰ ਦੱਸਿਓ। ਬਹੁਤ ਸਾਰੇ ਵਿਦਿਆਰਥੀ ਐਸੇ ਸੀ ਜਦੋਂ ਕੋਲੇ ਘਰੇ ਵੀ ਚਲੇ ਜਾਂਦੇ ਤਾਂ ਉਹਨਾਂ ਨੂੰ ਆਰਥਿਕ ਮਦਦ ਉਹ ਆਪਦੇ ਗੁਪਤ ਰੂਪ ਦੇ ਵਿੱਚ ਦੇ ਦਿੰਦੇ ਸੀ ਵੀ ਲੈ ਕਾਕਾ ਪੜ੍ਹ, ਜੇ ਕੋਈ ਲੋੜ ਹੋਈ ਤਾਂ ਅੱਗੇ ਵਾਸਤੇ ਮੈਨੂੰ ਦੱਸ ਦੀਂ। ਸੋ ਜਿਹੜਾ ਇਹ ਉਪਰਾਲਾ ਕੀਤਾ ਅੱਜ ਬੱਚਿਆਂ ਨੂੰ ਬਲੇਜ਼ਰ ਵੰਡਣ ਦਾ, ਉਹ ਉਹ ਪੂਰਨ ਤੌਰ ਤੇ ਉਹਨਾਂ ਦੀ ਸੋਚ ਨੂੰ ਸਮਰਪਿਤ ਹੈ, ਕਿਉਂਕਿ ਉਹਨਾਂ ਦੀ ਸੋਚ ਸੀ ਜੇ ਵਿਦਿਆਰਥੀ ਪੜ੍ਹਨਗੇ ਤਾਂ ਹੀ ਇਹ ਸਮਾਜ ਤਰੱਕੀ ਕਰੇਗਾ, ਤਾਂ ਹੀ ਜਿਹੜਾ ਸਾਡਾ ਪਿੰਡ ਆ ਉਹ ਤਰੱਕੀ ਕਰੇਗਾ, ਤਾਂ ਹੀ ਜਿਹੜਾ ਮਹਿਲ ਕਲਾਂ ਦਾ ਨਾਂ ਦੁਨੀਆ ਭਰ ਤੇ ਰੋਸ਼ਨ ਹੋਵੇਗਾ। ਸੋ ਅਸੀਂ ਪ੍ਰਿੰਸੀਪਲ ਸਰਵਣ ਸਿੰਘ ਔਜਲਾ ਨੂੰ ਅੱਜ ਯਾਦ ਕਰਦੇ ਹੋਏ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੇ ਉਹ ਜਿਹੜਾ ਇਸ ਉਹਨਾਂ ਦੀ ਸੋਚ ਨੂੰ, ਪ੍ਰਿੰਸੀਪਲ ਸਿੰਘ ਸਰਵਣ ਸਿੰਘ ਔਜਲਾ ਉਹਨਾਂ ਦੀ ਜਿਹੜੀ ਸੋਚ ਨੂੰ ਆ, ਉਹ ਅੱਗੇ ਲੈ ਕੇ ਚੱਲ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਅਰਸ਼ੀ ਸਾਹਿਬ। ਔਰ ਔਜਲਾ ਸਾਹਿਬ ਨੇ ਇਤਿਹਾਸ ਤੇ ਬਹੁਤ ਕੰਮ ਕੀਤਾ, ਪੰਜਾਬੀ ਸਾਹਿਤ ਤੇ, ਗੁਰਮਤਿ ਸਿਧਾਂਤ ਤੇ, ਗੁਰਮਤਿ ਇਤਿਹਾਸ ਤੇ ਬੜਾ ਕੰਮ ਕੀਤਾ। ਸਭ ਤੋਂ ਵਿਲੱਖਣ ਕੰਮ ਜਿਹੜਾ ਉਹਨਾਂ ਦਾ ਸੀਗਾ, ਉਹਨਾਂ ਦੇ ਕੰਮ ਸਾਰੇ ਵਿਲੱਖਣ ਆ, ਉਹਨਾਂ ਦੀ ਜ਼ਿੰਦਗੀ ਸਾਰੀ ਵਿਲੱਖਣ ਹੈ, ਲੇਕਿਨ ਸਭ ਤੋਂ ਵਿਲੱਖਣ ਕੰਮ ਸੀਗਾ ਇੱਕ ਸਾਡੇ ਇਲਾਕੇ ਦੇ ਅਣਗੌਲੇ ਤੇ ਮਹਾਨ ਸ਼ਹੀਦ ਰਹਿਮਤ ਅਲੀ ਵਜ਼ੀਰ, ਉਹਨਾਂ ਦੇ ਨਾਮ ਤੇ ਸਕੂਲ ਵੀ ਬਣਿਆ ਹੈ। ਸਕੂਲ ਦਾ ਨਾਮ ਵੀ ਉਹਨਾਂ ਦੇ ਯਤਨਾਂ ਸਦਕਾ ਹੀ ਰੱਖਿਆ ਗਿਆ। ਜਿਵੇਂ ਇਹਨਾਂ ਨੇ ਕਿਹਾ, ਬਹੁਤ ਉਹਨਾਂ ਦੇ ਜੀਵਨ ਬਾਰੇ ਪਾਕਿਸਤਾਨ ਜਾ ਕੇ ਵੀ ਖੋਜ ਕੀਤੀ। ਸੋ ਇਹ ਉਹਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ। ਨਹੀਂ ਕੋਈ ਨਹੀਂ ਜਾਣਦਾ ਸੀਗਾ ਵੀ ਰਹਿਮਤ ਅਲੀ ਵਰੀਦਕੇ ਕੌਣ ਸੀਗੇ। ਰਹਿਮਤ ਅਲੀ ਵਰੀਦਕੇ ਆਪਣੇ ਜਿੱਥੇ ਸ਼ਹੀਦੀ ਨਾਲ ਅਮਰ ਹੋਏ ਨੇ, ਉੱਥੇ ਉਹਨਾਂ ਦੇ ਨਾਮ ਨੂੰ ਉਜਾਗਰ ਪ੍ਰਿੰਸੀਪਲ ਸਾਹਿਬ ਨੇ, ਔਜਲਾ ਸਾਹਿਬ ਨੇ ਆਪਣੇ ਸਾਥੀਆਂ ਨੇ ਮਿਲ ਕੇ ਆਪਣੇ ਯਤਨਾਂ ਨਾਲ ਕੀਤਾ। ਸੋ ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਹੁਣ ਹਾਂਜੀ, ਮਾਨਯੋਗ ਸਰਦਾਰ ਬਲਵਿੰਦਰ ਸਿੰਘ ਜੀ ਮੈਂਬਰ ਸਾਹਿਬ, ਉਹ ਵੀ ਤਸ਼ਰੀਫ ਫਰਮਾ ਹਨ। ਉਹਨਾਂ ਦਾ ਵੀ ਅਸੀਂ ਇੱਥੇ ਖੈਰ ਮਕਦਮ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸੋ ਅਖੀਰ ਦੇ ਵਿੱਚ ਮੈਂ, ਕਿਉਂਕਿ ਸਾਰੇ ਮੈਂ ਬੇਨਤੀ ਕਰੀ ਸੀ ਵੀ ਹੋਰ ਸਾਡੇ ਮਹਿਮਾਨਾਂ ਦੇ ਵਿੱਚੋਂ ਕੋਈ ਆਪਣੇ ਔਜਲਾ ਸਾਹਿਬ ਬਾਰੇ ਆਪਣੇ ਵਿਚਾਰ ਪ੍ਰਗਟ ਕਰਨਾ ਚਾਹੁੰਦਾ। ਇੱਕ ਵਾਰੀ ਫੇਰ ਮੇਰੀ ਬੇਨਤੀ ਹੈ ਜੀ, ਕੋਈ ਕਿਸੇ ਦੇ ਮਨ 'ਚ ਕੋਈ ਜਜ਼ਬਾਤ ਹੋਵੇ, ਵਲਵਲਾ ਹੋਵੇ, ਕੋਈ ਵੀ ਪ੍ਰਿੰਸੀਪਲ ਸਾਹਿਬ ਬਾਰੇ ਸਟਾਫ ਚੋਂ ਜਾਂ ਹੋਰ ਕੋਈ ਆਪਣੇ ਵਿਚਾਰ ਪ੍ਰਗਟ ਕਰਨਾ ਚਾਹੁੰਦਾ ਹੈਗਾ, ਕਿਉਂਕਿ ਅਖੀਰ ਵਿੱਚ ਪ੍ਰਿੰਸੀਪਲ ਸਾਹਿਬ ਬੋਲਣਗੇ। ਸਰ ਦੀ ਇੱਕ ਪ੍ਰਿੰਸੀਪਲ ਸਾਹਿਬ ਦਾ ਇੱਕ ਵਿਜ਼ਨ ਹੈਗਾ, ਉਹ ਵਿਜ਼ਨ ਸਿਰਫ ਇਕੱਲੇ ਸਕੂਲ ਲਈ ਨਹੀਂ ਹੈਗਾ, ਉਹ ਪਿੰਡ ਲਈ ਆ, ਇਲਾਕੇ ਲਈ ਹੈ। ਉਹ ਆਂਹਦੇ ਹੁੰਦੇ ਆ ਹਮੇਸ਼ਾ ਹੀ, ਜਦੋਂ ਕਦੇ ਸਾਡੇ ਨਾਲ ਮੀਟਿੰਗ ਕਰਦੇ ਆ, ਰਸਮੀ ਮੀਟਿੰਗ ਕਰਦੇ ਆ ਜਾਂ ਗੈਰ ਰਸਮੀ ਰੂਪ 'ਚ ਬੈਠੇ ਆ, ਉਹ ਕਹਿੰਦੇ ਹੁੰਦੇ ਆ ਜਿਸ ਤਰ੍ਹਾਂ ਦਾ ਵਾਤਾਵਰਨ ਅੱਜ ਸਕੂਲ ਦਾ ਹੋਊਗਾ, ਅੱਜ ਤੋਂ ਅੱਠ ਦਸ ਸਾਲ ਬਾਅਦ ਪਿੰਡ ਦਾ ਵਾਤਾਵਰਨ ਉਦਾਂ ਦਾ ਹੋਊਗਾ। ਜਿਸ ਤਰ੍ਹਾਂ ਦਾ ਕਲਚਰ, ਜਿਸ ਤਰ੍ਹਾਂ ਦਾ ਸੱਭਿਆਚਾਰ, ਜਿਸ ਤਰ੍ਹਾਂ ਦਾ ਵਾਤਾਵਰਨ, ਐਟਮੋਸਫੀਅਰ ਸਕੂਲ ਦਾ ਹੋਊਗਾ, ਅੱਜ ਅੱਠ ਦਸ ਸਾਲ ਬਾਅਦ ਉਹ ਪਿੰਡ 'ਚ ਉਹ ਚੀਜ਼ ਐਜ਼ it is replicate ਹੋਊਗੀ। ਔਰ ਇਹ ਸੱਚ ਹੈ, ਹਕੀਕਤ ਹੈ। ਇਹਨਾਂ ਨੇ ਆਪਣੇ ਉਦਮ ਨਾਲ ਪਿਛਲੇ ਲਗਭਗ ਡੇਢ ਸਾਲ ਤੋਂ ਇੱਥੇ ਆਪਣੀ ਸਰਪ੍ਰਸਤੀ ਦੇ ਰਹੇ ਹਨ, ਰਹਿਨਮਾਈ ਕਰ ਰਹੇ ਹਨ ਸਕੂਲ ਦੀ। ਸਕੂਲ ਦਾ ਵਾਤਾਵਰਨ ਉਹਨਾਂ ਨੇ ਉਹੋ ਜਿਹਾ ਪੈਦਾ ਕਰ ਲਿਆ। ਹਰ ਵਕਤ ਉਹਨਾਂ ਦੇ ਮਨ 'ਚ ਇਹੀ ਲੱਗਿਆ ਰਹਿੰਦਾ ਗਾ, ਸਿਰਫ ਕੱਲੀ ਇਮਾਰਤ ਜਾਂ ਬਿਲਡਿੰਗ ਇਹਦਾ ਵਿਕਾਸ ਹੀ ਨਹੀਂ, ਅਕੈਡਮਿਕਸ ਦਾ ਵਿਕਾਸ, ਬੱਚਿਆਂ ਦੀਆਂ ਨਿੱਜੀ ਸਮੱਸਿਆਵਾਂ ਦਾ ਵਿਕਾਸ, ਬੱਚਿਆਂ ਦੀਆਂ ਉਹ ਸਮੱਸਿਆਵਾਂ ਜਿਨ੍ਹਾਂ ਬਾਰੇ ਪ੍ਰਿੰਸੀਪਲ ਔਜਲਾ ਸਾਹਿਬ ਵਰਗੇ ਜਿਹੜੇ ਦਾਨਿਸ਼ਵਰ ਨੇ ਜਾਂ ਨੀਤੀਵਾਨ ਨੇ ਜਾਂ ਸਿੱਖਿਆ ਸ਼ਾਸਤਰੀ ਨੇ, ਉਹ ਚਿੰਤਤ ਰਹਿੰਦੇ ਨੇ, ਸੋਚਦੇ ਨੇ। ਤੋਂ ਬਿਲਕੁਲ ਉਸੇ ਪੈਟਰਨ ਤੇ ਪ੍ਰਿੰਸੀਪਲ ਸਾਹਿਬ ਹਰੇਕ ਬੱਚੇ ਦੀ ਪ੍ਰੋਬਲਮ ਦੇ ਵਿੱਚ, ਨਿੱਜੀ ਸਮੱਸਿਆ ਦੇ ਵਿੱਚ ਨਿੱਜੀ ਤੌਰ ਤੇ ਜਾ ਕੇ ਉਤਰਦੇ ਨੇ ਔਰ ਉਹਨੂੰ ਉਹਦੀ ਸਮੱਸਿਆ ਦੀ ਜੜ ਨੂੰ ਪਕੜਦੇ ਨੇਗੇ। ਜਦੋਂ ਅਸੀਂ ਸਮੱਸਿਆ ਦੀ ਜੜ ਪਕੜ ਲੈਂਦੇ ਹਾਂ, ਫਿਰ ਬੱਚੇ ਦੀ ਸਮੱਸਿਆ ਹੱਲ ਹੋ ਜਾਂਦੀ ਹੈ, ਸਕੂਲ ਦੀ ਸਮੱਸਿਆ ਹੱਲ ਹੋ ਜਾਂਦੀ ਹੈ ਤੇ ਬੱਚਿਆਂ ਦੀ ਸਮੱਸਿਆ ਹੱਲ ਹੋ ਗਈ, ਆਉਣ ਵਾਲਾ ਜਿਹੜਾ ਪਿੰਡ ਹੈ, ਨਗਰ ਹੈ, ਡੈਫੀਨੇਟਲੀ ਉਹਦਾ ਵੀ ਕਲਚਰ, ਉਹਦਾ ਸੱਭਿਆਚਾਰ, ਉਹਦਾ ਵਾਤਾਵਰਨ ਵੀ ਉਹਦੇ ਹੀ ਅਨੁਸਾਰ ਹੀ ਹੋਵੇਗਾ। ਸੋ ਇਹ ਬਹੁਤ ਹੀ ਖੂਬਸੂਰਤ ਤੇ ਪਿਆਰਾ ਮਾਹੌਲ ਬਣਿਆਗਾ, ਜਿੱਥੇ ਕੋਈ ਵੀ ਅਧਿਕਾਰੀ ਹੁੰਦਾਗਾ ਜਾਂ ਸਕੂਲ ਦਾ ਮੁਖੀ ਹੋਵੇ, ਸਟਾਫ ਹੋਵੇ, ਉਹ ਲੱਖ ਯਤਨ ਕਰ ਲੈਣ, ਜੇ ਪਿੰਡ ਦਾ ਸਹਿਯੋਗ ਨਾ ਹੋਵੇ, ਪਿੰਡ ਦੀ ਸਰਪ੍ਰਸਤੀ ਨਾ ਹੋਵੇ, ਹੌਸਲਾ ਨਾ ਹੋਵੇ, ਫਿਰ ਯਤਨ ਕਰਨੇ ਮੁਸ਼ਕਲ ਹੋ ਜਾਂਦੇ ਹੈ। ਲੇਕਿਨ ਜਦੋਂ ਸਾਰਾ ਨਗਰ ਪਿੱਠ ਤੇ ਹੋਵੇ, ਸਾਰੇ ਸੂਝਵਾਨ ਜਿਹੜੇ ਹੈਗੇ ਆ, ਬੁੱਧੀਜੀਵੀ ਨੇ ਜਾਂ ਅੱਛੇ ਜੀਵਨ ਵਾਲੇ ਲੋਕ ਪੰਚਾਇਤ ਵਿੱਚ ਨੇ ਜਾਂ ਐਸਐਮਸੀ ਕਮੇਟੀ ਵਿੱਚ ਨੇ, ਜਦੋਂ ਉਹਨਾਂ ਦਾ ਸਹਿਯੋਗ ਹੋਵੇ, ਉਹਨਾਂ ਦਾ ਸਾਥ ਹੋਵੇ, ਫਿਰ ਕੰਮ ਕਰਨ ਦਾ ਜਿਹੜਾ ਹੌਸਲਾ ਹੈ ਉਹ ਦੁੱਗਣਾ ਦੂਣਾ ਚੌਣਾ ਹੋ ਜਾਂਦਾ ਹੈ। ਫਿਰ ਜਿਹੜੇ ਫੈਸਲੇ ਨੇ ਉਹ ਬੜੀ ਦਲੇਰੀ ਨਾਲ ਲਏ ਜਾਂਦੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।